ਮੇਰੇ ਵੱਲੋਂ ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਪੁਦੀਨੇ ਦੀ ਚਟਨੀ ਬਣਾਉਂਦੇ ਆ। ਪੁਦੀਨਾ, ਧਨੀਆ, ਇਹ ਵਾਲਾ ਪੁਦੀਨਾ, ਇਹ ਧਨੀਆ ਆਪਾਂ ਲਿਆ ਤੇ ਅਦਰਕ ਆ ਇਹ ਇੱਕ ਟੁਕੜਾ, ਤਿੰਨ ਚਾਰ ਇਹ ਹਰੀਆਂ ਮਿਰਚਾਂ ਨਾ ਜਿਹੜੀਆਂ, ਇਹ ਲਾਲ ਵਾਲੀਆਂ ਹਰੀਆਂ ਮਿਰਚਾਂ, ਤੇ ਇੱਕ ਆਪਾਂ ਪਿਆਜ਼ ਲਿਆ ਤੇ ਇੱਕ ਆਪਾਂ ਨਿੰਬੂ ਲਿਆ ਤੇ ਨਮਕ ਆਪਾਂ ਸਵਾਦ ਅਨੁਸਾਰ ਲਵਾਂਗੇ। ਪਹਿਲਾਂ ਆਪਾਂ ਨਾ ਮਿਰਚਾਂ ਪਾਵਾਂਗੇ ਇਹਦੇ ਵਿੱਚ, ਇਸ ਤਰ੍ਹਾਂ ਕਰਕੇ ਮਿਰਚਾਂ ਤੇ ਨਾਲ ਹੀ ਇਹ ਆਪਾਂ ਅਦਰਕ ਪਾ ਦਿਆਂਗੇ। ਹੁਣ ਆਪਾਂ ਨਮਕ ਪਾਵਾਂਗੇ ਇਹਦੇ ਨਾਲ। ਨਮਕ ਤਾਂ ਪਾਵਾਂਗੇ ਕਿ ਮਿਰਚਾਂ ਦੇ ਨਾ ਜਿਹੜੀ ਹੈਗੀ ਸਮੈਲ ਉਹ ਨਹੀਂ ਨੱਕ ਨੂੰ ਚੜ੍ਹਦੀ ਗੀ। ਇੱਕ ਚਮਚਾ ਆਪਾਂ ਇਹ ਨਮਕ ਪਾਤਾ। ਹੁਣ ਨਾ ਆਪਾਂ ਇਹਨੂੰ ਕੁੱਟ ਲੈਂਦੇ ਹਾਂ। ਇਸ ਤਰ੍ਹਾਂ ਕਰਕੇ ਆਪਾਂ ਚੰਗੀ ਤਰ੍ਹਾਂ ਇਹਨੂੰ ਰਗੜ ਲਾਂਗੇ, ਜਿਹੜੇ ਇਹਦੇ ਬੀਜ ਵਗੈਰਾ ਹੈਗੇ ਨਾ, ਚੰਗੀ ਤਰ੍ਹਾਂ ਮਰ ਜਾਣਗੇ। ਹਲਕਾ ਜਿਹਾ ਆਪਾਂ ਨਾ ਦੋ ਕੁ ਬੂੰਦਾਂ ਪਾਣੀ ਦੀਆਂ ਪਾ ਲੈਂਦੇ ਇਹਦੇ 'ਚ, ਸਿਰਫ ਦੋ ਕੁ ਬੂੰਦਾਂ। ਇਹਦੇ ਨਾਲ ਚੰਗੀ ਤਰ੍ਹਾਂ ਰਗੜਿਆ ਜਾਊਗਾ। ਆਪਾਂ ਇਹਦੇ ਵਿੱਚ ਇਹ ਪਾਉਂਦੇ ਹਾਂ ਹਰਾ ਧਨੀਆ, ਪੁਦੀਨਾ, ਇਹ ਪੂਰੀ ਇੱਕ ਕੌਲੀ ਭਰੀ ਹੋਈ ਹੈ ਪੁਦੀਨੇ ਦੀ। ਗਰਮੀਆਂ ਦੇ ਵਿੱਚ ਨਾ ਇਹ ਠੰਡਕ ਦਿੰਦਾ ਸਰੀਰ ਨੂੰ। ਆਪਾਂ ਇਸ ਤਰ੍ਹਾਂ ਕਰਕੇ ਇਹਨੂੰ ਵੀ ਕੁੱਟ ਲਾਂਗੇ। ਪਹਿਲਾਂ ਆਪਾਂ ਇਹਨੂੰ ਇਸ ਤਰ੍ਹਾਂ ਕਰਕੇ ਕੁੱਟਣਾ ਹੁੰਦਾ, ਕੁੱਟ ਕੇ ਫਿਰ ਆਪਾਂ ਇਹਨੂੰ ਨਾ ਜਿਵੇਂ ਰਗੜਦੇ ਹੁੰਦੇ, ਫਿਰ ਉਹਨੂੰ ਚੰਗੀ ਤਰ੍ਹਾਂ ਰਗੜਦੇ ਹੁੰਦੇ। ਇਸ ਤਰ੍ਹਾਂ ਕਰਕੇ ਮੋਟਾ ਮੋਟਾ ਪਹਿਲਾਂ ਆਪਾਂ ਇਹਨੂੰ ਕੁੱਟ ਲੈਂਦੇ ਹਾਂ। ਗਰਮੀਆਂ ਦੇ ਵਿੱਚ ਇਹ ਬਹੁਤ ਹੀ ਵਧੀਆ ਟੇਸਟੀ ਬਣਦੀ ਚਟਨੀ ਤੇ ਗਰਮੀਆਂ ਦੇ ਵਿੱਚ ਜ਼ਿਆਦਾ ਬਣਾਈ ਜਾਂਦੀ ਹੈ। ਆਪਣੇ ਚੰਗੀ ਤਰ੍ਹਾਂ ਇਹ ਕੁੱਟੇ ਗਏ ਪੱਤੇ ਤੇ ਹੁਣ ਨਾ ਆਪਾਂ ਇਹਦੇ 'ਚ ਪਿਆਜ਼ ਪਾਵਾਂਗੇ। ਇਹਦੇ ਵਿੱਚ ਤੁਸੀਂ ਲਸਣ ਵੀ ਪਾ ਸਕਦੇ ਆ, ਮੈਂ ਅੱਜ ਲਸਣ ਨਹੀਂ ਪਾਇਆ ਹੈਗਾ ਕਿਉਂਕਿ ਬੱਚਿਆਂ ਨੂੰ ਲਸਣ ਦਾ ਫਲੇਵਰ ਪਸੰਦ ਨਹੀਂ ਹੈਗਾ, ਇਸ ਕਰਕੇ ਨਹੀਂ ਪਾਇਆ ਮੈਂ। ਜੇ ਤੁਸੀਂ ਲਸਣ ਖਾਂਦੇ ਆ ਤਾਂ ਤੁਸੀਂ ਪਾ ਸਕਦੇ ਆ। ਬਸ ਆਪਾਂ ਇਹਨੂੰ ਕੁੱਟੀ ਜਾਣਾ। ਇਹ ਸਾਰੀਆਂ ਚੀਜ਼ਾਂ ਠੰਡੀਆਂ ਹੋ ਜਾਂਦੀਆਂ ਗਰਮੀ ਦੇ ਵਿੱਚ, ਪਿਆਜ਼, ਧਨੀਆ ਤੇ ਪੁਦੀਨਾ। ਇਸ ਤਰ੍ਹਾਂ ਕਰਕੇ ਨਾ ਜਦੋਂ ਆਪਾਂ ਐ ਰਗੜਦੇ ਆ ਤੇ ਚੰਗੀ ਤਰ੍ਹਾਂ ਉਹ ਰਗੜਾ ਲੱਗਦਾ ਹੈ। ਇਸ ਤਰ੍ਹਾਂ ਕਰਕੇ ਪਹਿਲਾਂ ਜਿਵੇਂ ਆਪਾਂ ਇਸ ਤਰ੍ਹਾਂ ਕੁੱਟਦੇ ਆ ਤੇ ਫਿਰ ਆਪਾਂ ਇਹ ਰਗੜਦੇ ਆ ਤਾਂ ਚੰਗੀ ਤਰ੍ਹਾਂ ਰਗੜਿਆ ਜਾਂਦਾ। ਜਿਹੜੀ ਆਪਾਂ ਮਿਕਸੀ ਵਾਲੀ ਚਟਨੀ ਬਣਾਉਂਦੇ ਆ, ਉਹ ਇੰਨੀ ਟੇਸਟੀ ਨਹੀਂ ਬਣਦੀ ਗੀ ਜਿੰਨੀ ਕੁੰਡੇ ਘੋਟਣੇ ਵਾਲੀ ਬਣਦੀ ਹੈ।
ਲਓ ਜੀ, ਆਪਣੀ ਸਾਰੀ ਇਹ ਚਟਨੀ ਰਗੜੀ ਗਈ ਤੇ ਹੁਣ ਨਾ ਆਪਾਂ ਇਹਦੇ ਵਿੱਚ ਨਿੰਬੂ ਪਾ ਦਿੰਨੇ ਆ। ਨਿੰਬੂ ਨਾਲ ਨਾ ਬਹੁਤ ਹੀ ਵਧੀਆ ਬਣ ਜਾਂਦੀ ਹੈ। ਵਿੱਚ ਬੀ ਡਿੱਗ ਪਿਆ। ਅੱਧਾ ਆਪਾਂ ਵਿੱਚ ਨਿੰਬੂ ਨਿਚੋੜਤਾ, ਫਿਰ ਇਹਦੇ ਨਾਲ ਬਹੁਤ ਵਧੀਆ ਖੱਟੀ ਖੱਟੀ ਲੱਗਦੀ ਆ। ਨਿੰਬੂ ਵੀ ਆਪਣੇ ਹਾਜ਼ਮਾ ਦਰੁਸਤ ਕਰਨ ਵਾਸਤੇ ਵਧੀਆ ਰਹਿੰਦਾ। ਇਹਨੂੰ ਤੁਸੀਂ ਪਰੌਂਠੇ ਨਾਲ, ਪੂਰੀ ਨਾਲ, ਰੋਟੀ ਨਾਲ, ਜਿਹਦੇ ਨਾਲ ਮਰਜ਼ੀ ਖਾ ਸਕਦੇ ਆ। ਲਓ ਜੀ, ਆਪਣੀ ਬਣ ਕੇ ਚਟਨੀ ਹੋ ਗਈ ਤਿਆਰ ਤੇ ਆਪਾਂ ਨਾ ਹੁਣ ਇਹਨੂੰ ਇੱਧਰ ਕੌਲੀ 'ਚ ਕੱਢ ਲੈਨੇ ਆ। ਇਹਨੂੰ ਚੰਗੀ ਤਰ੍ਹਾਂ ਆਪਾਂ ਪੂੰਝ ਲੈਨੇ ਆ। ਇਹ ਆਪਣਾ ਜਿਹੜਾ ਇਹ ਘੋਟਣਾ ਨਾ, ਇਹ ਨਿੰਮ ਦਾ ਬਣਿਆ ਹੋਇਆ, ਨਿੰਮ ਦੀ ਲੱਕੜ ਦਾ। ਇੱਧਰ ਕੌਲੀ 'ਚ ਕੱਢ ਲੈਨੇ ਹੁਣ ਇਹਨੂੰ, ਚਟਨੀ ਨੂੰ। ਇਹ ਆਪਾਂ ਸਾਰੀ ਚਟਨੀ ਕੱਢ ਲਈ ਵਿੱਚ। ਤੇ ਜੇ ਤੁਹਾਨੂੰ ਇਹ ਮੇਰੀ ਰੈਸਪੀ ਪਸੰਦ ਆਈ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਟਰਾਈ ਜ਼ਰੂਰ ਕਰਕੇ ਵੇਖਿਓ।